ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਇੱਕ ਪਿਛਲੇ ਸਮਿਆਂ ਦੇ ਵਿੱਚ, ਪਿਛਲਾ ਸਮਾਂ ਹੀ ਲਾ ਲਓ, ਕਿਉਂਕਿ ਅੱਜ ਤੋਂ 40-45 ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਪੜ੍ਹਦੇ ਹੁੰਦੇ ਸੀ ਸਕੂਲ ਦੇ ਵਿੱਚ, 9ਵੀਂ 10ਵੀਂ ਦੇ ਵਿੱਚ, ਉਦੋਂ ਦੀਆਂ ਗੱਲਾਂ ਸੁਣਾਉਂਦੇ ਹਾਂ ਸਾਧ ਸੰਗਤ। ਅੱਜ ਸਕੂਲ ਦੇ ਵਿੱਚ ਖੇਡਦੇ ਸੀ। ਪਹਿਲਾਂ ਮੈਂ 8ਵੀਂ ਦੇ ਵਿੱਚ ਪੜ੍ਹਦਾ ਸੀ। 8ਵੀਂ 'ਚ ਪੜ੍ਹਦਾ ਪੜ੍ਹਦਾ ਮੈਂ, ਕਿਉਂਕਿ ਉਦੋਂ ਬੱਗੂ ਕੇ ਬੰਤ ਹੋਣੀ, ਪੀਰੀ ਹੋਣੀ, ਹੋਰ ਜਿਹੜੇ ਸਾਥੋਂ ਭੋਰਾ ਕੁ ਵੱਡੇ ਸੀ, ਉਹਨਾਂ ਦੀ ਟੀਮ ਸੀਗੀ ਹਾਕੀ ਦੀ ਬਹੁਤ ਵਧੀਆ। ਅਤੇ ਅਸੀਂ ਉਹਨਾਂ ਦੇ ਨਾਲ ਨਾਲ ਮਗਰ ਮਗਰ ਫਿਰਨਾ। ਜਦੋਂ ਕਿਤੇ ਟੀਮ ਆਉਣੀ ਕੋਈ ਖੇਡਣ, ਅਸੀਂ ਉਹਨਾਂ ਦੇ ਮਗਰ ਮਗਰ ਫਿਰਨਾ ਵੀ ਸਾਨੂੰ ਵੀ ਘੁਲਾ ਲਓ। ਜੇ ਕਿਤੇ ਲਾਮ ਖੇਡਣ ਜਾਣਾ ਤਾਂ ਵੀ ਸਕੂਲੋਂ ਭੱਜ ਕੇ ਮਗਰ ਨਾਲ ਉੱਠ ਜਾਣਾ ਵੀ ਸਾਨੂੰ ਘੁਲਾਉਣਗੇ। ਅਤੇ ਮੈਂ ਫਿਰਦੇ ਫਿਰਦੇ ਨੇ ਹੌਲੀ ਹੌਲੀ ਬੰਤ ਦੇ ਨਾਲ ਆੜੀ ਪਾਈ, ਬੱਗੂ ਜੋਧ ਕੇ ਬੰਤ ਨਾਲ। ਉਦੋਂ ਅਸੀਂ ਬੱਧਨੀ ਖੇਡਣ ਗਏ ਸੀ। ਬੱਧਨੀ ਦੀ ਟੀਮ ਵੀ ਬਹੁਤ ਵਧੀਆ ਸੀ ਅਤੇ ਉੱਥੇ ਇਹ ਖੇਡੇ ਅਤੇ ਹਾਫ ਟਾਈਮ ਤਾਈਂ ਮੈਨੂੰ ਖਿਲਾਇਆ ਨਾ, ਅਤੇ ਮੈਂ ਬਹੁਤ ਜ਼ੋਰ ਲਾਇਆ। ਮੈਂ ਪੀਟੀ ਨੂੰ ਵੀ, ਲੰਮੇ ਵਾਲੇ ਨੂੰ ਬਹੁਤ ਜ਼ੋਰ ਵੀ ਮਾਸਟਰ ਜੀ ਮੈਨੂੰ ਘੁਲਾ ਲਓ। ਅਤੇ ਬੰਤ ਨੇ ਭਾਈ, ਆਖਰ ਨੂੰ ਬੰਤ ਨੇ ਮੈਨੂੰ ਕਹਿੰਦੇ ਵੀ ਯਾਰ ਜੀਤ ਨੂੰ ਪਾਓ ਹਾਫ ਟਾਈਮ ਤੋਂ ਬਾਅਦ। ਦੇਖੋ, ਮੇਰੇ 'ਚ ਹੁਣ ਫੁਰਤੀ ਬਹੁਤ ਸੀ, ਸਟੈਮਨਾ ਬਹੁਤ ਸੀਗਾ ਅਤੇ ਸਪਰਿੰਟ ਚੰਗੀ ਸੀ। ਜਦੋਂ ਮੈਂ ਖੇਡਿਆ, ਲੈਫਟ ਆਊਟ ਖੇਡਣ ਲੱਗਾ ਸਾਧ ਸੰਗਤ ਉੱਥੇ ਮੈਂ। ਜਦੋਂ ਮੈਂ ਲੈਫਟ ਆਊਟ ਖੇਡਣ ਲੱਗਾ ਅਤੇ ਜਦੋਂ ਮੇਰੇ ਕੋਲੇ ਬਾਲ ਆਉਣ ਦੀ ਦੇਰ ਸੀ ਅਤੇ ਮੈਂ ਲਾਈ ਹਿੱਟ ਗੋਲ ਨੂੰ ਕਰਕੇ ਅਤੇ ਕੱਟ ਜਿਹੀ ਐਸੀ ਵੱਜੀ ਅਤੇ ਗੋਲਚੀ ਦੇ ਹਿੱਕ ਕੋਲ ਦੀ ਗਈ ਅਤੇ ਜਾ ਕੇ ਗੋਲ ਹੋ ਗਿਆ। ਗੋਲ ਕਰਤਾ ਅਤੇ ਸਾਰਿਆਂ ਨੇ ਮੈਨੂੰ ਬਹੁਤ ਸ਼ਾਬਾਸ਼ੀ ਦਿੱਤੀ। ਪੀਟੀ ਮਾਸਟਰ ਨੇ ਬਹੁਤ ਸ਼ਾਬਾਸ਼ ਵੀ ਅੱਜ ਤੈਨੂੰ ਪਹਿਲੇ ਦਿਨ ਹੀ ਘੁਲਾਇਆ ਯਾਰ, ਤੂੰ ਤਾਂ ਪਹਿਲੇ ਦਿਨ ਹੀ ਗੋਲ ਕਰਤਾ। ਅਤੇ ਇਸ ਤਰ੍ਹਾਂ ਕਰਕੇ ਮੇਰੀ ਉੱਥੇ ਚੜ੍ਹਾਈ ਹੋ ਗਈ ਬੱਧਨੀ 'ਚ ਪਾਈਆ ਖੇਡਦੇ ਖੇਡਦੇ। ਅਤੇ ਚੱਲ ਅਸੀਂ ਬਹੁਤ ਟਾਈਮ ਫਿਰ ਉਹਨਾਂ ਨੇ ਮੇਰੇ ਉੱਤੇ ਹੋ ਗਏ, ਉਹ ਫਿਰ ਗੋਲ ਨਹੀਂ ਹੋਣ ਦਿੱਤਾ, ਜਿਹੜੀ ਅਸੀਂ ਇੱਕ ਗੋਲ 'ਤੇ ਉਹਨਾਂ ਨੂੰ, ਬੱਧਨੀ ਵਾਲਿਆਂ ਨੂੰ ਜਿੱਤ ਕੇ ਆਏ। ਫਿਰ ਇਹਨਾਂ ਨੇ ਮੈਨੂੰ ਪਾ ਲਿਆ ਪਹਿਲੇ ਸਾਲ। ਉਦੋਂ ਹੋਇਆ ਸੀਗਾ ਟੂਰਨਾਮੈਂਟ ਆਪਣਾ ਹਿੰਮਤਪੁਰੇ, ਉੱਥੇ ਰਾਤ ਰਹੇ ਸੀਗੇ। ਉਦੋਂ ਵੀ ਜਿੱਤੇ ਸੀ ਜ਼ੋਨ ਅਤੇ ਜ਼ਿਲ੍ਹਾ ਹਾਰ ਗਏ ਸੀ। ਫਿਰ ਜ਼ਿਲ੍ਹੇ 'ਚ ਮੈਨੂੰ ਨਹੀਂ ਲੈ ਕੇ ਗਏ। ਫਿਰ ਉਦੋਂ ਦੂਜੇ ਸਾਲ ਬੰਤ ਹੋਣੀ ਓਵਰਏਜ ਹੋ ਗਏ ਅਤੇ ਮੈਨੂੰ ਕੈਪਟਨ ਬਣਾ ਤਾ ਹਾਕੀ ਦਾ ਲੰਮੇ ਵਾਲੇ ਮਾਸਟਰ ਨੇ। ਫਿਰ ਮੈਂ ਖੇਡਣ ਲੱਗਾ, ਮੈਨੂੰ ਹੌਸਲਾ ਵੱਧ ਗਿਆ ਜਦੋਂ ਮੈਂ ਕੈਪਟਨ ਹੋ ਗਿਆ। ਫਿਰ ਜਿੰਨੇ ਮੁੰਡੇ ਮੇਰੇ ਨਾਲ ਸੀ ਅਤੇ ਮੈਂ ਸਾਰਿਆਂ ਨੂੰ ਬਹੁਤ, ਅਸੀਂ ਖੇਡਣਾ ਦੱਬ ਕੇ, ਇੱਕ ਦੂਜੇ ਨਾਲ ਪੂਰਾ ਜ਼ੋਰ ਲਾ ਲਾ ਕੇ ਖੇਡਣਾ। ਇਸ ਤਰ੍ਹਾਂ ਖੇਡਦੇ ਖੇਡਦੇ ਸਾਧ ਸੰਗਤ ਆਪਣੇ ਪਿੰਡ ਜ਼ੋਨ ਆ ਗਿਆ।
ਜਦੋਂ ਆਪਣੇ ਪਿੰਡ ਜ਼ੋਨ ਆ ਗਿਆ, ਇੱਧਰਲੀਆਂ ਜਿਹੜੀਆਂ ਆਪਣੀਆਂ ਟੀਮਾਂ ਸੀ, ਉਹਨਾਂ ਨੂੰ ਢੁੱਡੀਕੇ ਵਾਲੀਆਂ ਟੀਮਾਂ ਰੇਮ ਮੰਨਦੇ ਸੀਗੇ ਵੀ ਇੱਧਰਲੀਆਂ ਟੀਮਾਂ ਜਿਹੜੀਆਂ ਰੇਮ ਹੈ, ਵੀ ਅਸੀਂ ਤਕੜੇ ਹਾਂ। ਇਹ ਮੋਗੇ 'ਚ ਸੀ, ਮੋਗੇ ਜ਼ੋਨ 'ਚ ਸੀ। ਹੁਣ ਮੋਗੇ ਜ਼ੋਨ ਦੇ ਵਿੱਚ ਕਾਲਜ ਦੀਆਂ ਟੀਮਾਂ ਆ ਜਾਂਦੀਆਂ, ਮੁੰਡੇ ਪੜ੍ਹੇ ਲਿਖੇ ਤਰ੍ਹਾਂ ਤਰ੍ਹਾਂ ਦੇ ਆ ਜਾਂਦੇ ਆ ਚੰਗੇ। ਉਹ ਭਾਈ ਜਦੋਂ ਟੀਮ ਬਣਾਈ ਤੇ ਉੱਥੋਂ ਇਹ ਭੱਜਿਆ, ਇਹ ਮੋਗੇ ਤੋਂ ਜ਼ੋਨ 'ਚੋਂ ਕਢਾ ਕੇ ਟੀਮ ਇਹਨਾਂ ਨੇ ਦੌਧਰ ਜ਼ੋਨ 'ਚ ਪਵਾਤੀ। ਆਪਣੇ ਮਾਸਟਰਾਂ ਨੂੰ ਵੀ ਪਤਾ ਲੱਗ ਗਿਆ ਵੀ ਕਹਿੰਦੇ ਬਈ ਢੁੱਡੀਕੇ ਵਾਲਿਆਂ ਨੇ ਟੀਮ ਨਾ ਜ਼ੋਨ ਦੇ ਵਿੱਚ ਇੱਧਰ ਪਾਤੀ ਆਪਣੇ ਵਾਲੇ 'ਚ, ਤੇ ਜੀਤ ਸਿੰਘਾ ਕਾਇਮ ਹੋ ਜਾਓ ਤੇ ਆਪਾਂ ਉਹ ਐਤਕੀਂ ਛੱਡਣੇ ਨਹੀਂ, ਚਾਹੇ ਕੁਛ ਹੋ ਜੇ, ਚਾਹੇ ਲੜ ਕੇ ਜਿੱਤੋ, ਚਾਹੇ ਹੱਸ ਕੇ ਜਿੱਤੋ, ਚਾਹੇ ਖੇਡ ਕੇ ਜਿੱਤੋ, ਢੁੱਡੀਕੇ ਵਾਲੇ ਨਹੀਂ ਜਿੱਤਣੇ ਚਾਹੀਦੇ। ਮਾਨ ਮਾਸਟਰ ਹੁਣੀ ਵੀ ਸਾਰੇ ਕਹਿਣ ਲੱਗ ਗਏ। ਚਲੋ ਭਾਈ, ਸਾਨੂੰ ਨਾ ਦੋ ਦੋ ਟਾਈਮ ਘਲਾਉਣ ਲੱਗ ਗਏ ਵੀ ਚੰਗੇ ਸਟੈਮਨਾ ਬਣ ਜੂ। ਚੱਲ ਸੋਹਣਾ, ਐਵੇਂ ਕਹੀਏ ਸਟੈਮਨਾ ਵੀ ਸਾਡਾ ਬਹੁਤ ਸੋਹਣਾ ਬਣ ਗਿਆ। ਹੁੰਦੀ ਵਾਉਂਦੀ ਤੇ ਟਾਈਮ ਆ ਗਿਆ ਹੌਲੀ ਹੌਲੀ ਜ਼ੋਨ ਦਾ ਭਾਈ, ਤੇ ਆ ਗਈਆਂ ਟੀਮਾਂ। ਜਦੋਂ ਆ ਗਈਆਂ ਟੀਮਾਂ ਤੇ ਭਾਈ ਪੈ ਗਈਆਂ ਟਾਈਆਂ। ਪਹਿਲਾ ਹੀ ਮੈਚ ਸਾਡਾ ਢੁੱਡੀਕਿਆਂ ਦੇ ਨਾਲ ਨਿਕਲਿਆ, ਦੌਧਰ ਦਾ ਤੇ ਢੁੱਡੀਕਿਆਂ ਦਾ। ਬਹੁਤ ਤਾੜੀਆਂ ਵੱਜੀਆਂ, ਮਾਸਟਰਾਂ ਨੇ ਬਹੁਤ ਤਾੜੀਆਂ, ਕਿਉਂਕਿ ਜਿਹੜੇ ਤਰ੍ਹਾਂ ਦੂਸਰੇ ਸਕੂਲਾਂ ਦੇ ਮਾਸਟਰ ਆਏ ਸੀ, ਹਿੰਮਤਪੁਰਾ, ਲੋਪੋ, ਬੱਧਣੀ, ਇਸ ਤਰ੍ਹਾਂ ਦੇ ਭਦੌੜ ਭਦੂੜ ਦੇ, ਇੱਧਰ ਸਾਰੇ ਜਿਹੜੇ ਆਏ ਸੀਗੇ, ਮੀਰੀਆਂ ਦੇ, ਤੇ ਟੀਮਾਂ ਸੀ ਜਿਹੜੀਆਂ ਨੇੜੇ ਨੇੜੇ ਵਾਲੇ ਸਾਰੇ ਮਾਸਟਰ ਆਏ ਸੀ, ਉਹ ਤਾੜੀਆਂ ਮਾਰਨ ਵੀ ਦੌਧਰ ਤੇ ਸਗਾਂ ਫਸ ਲੈਣ ਦੇ ਇਹਨਾਂ ਨੂੰ, ਸਗਾਂ ਤਕੜੀ ਟੀਮ ਪਹਿਲਾਂ ਹੀ ਨਿਕਲ ਗਈ। ਤੇ ਇੱਧਰ ਸਾਡੇ ਮਾਸਟਰ ਵੀ ਕਹਿਣ ਲੱਗ ਗਏ ਤੇ ਉੱਤੇ ਵੀ ਸੁਰਜੀਤ ਸਿੰਘਾ ਦੇਖ ਹੁਣ ਤੂੰ ਕੈਪਟਨ ਆ, ਕਿਤੇ ਲਾਜ ਨਾ ਲਾ ਦੀਂ ਆਪਦੇ ਨਾਂ ਨੂੰ ਤੇ ਚੱਕ ਹੀ ਆਈਂ ਕਰਾਂ ਚੋਂ। ਮੈਂ ਕਿਹਾ ਜੀ ਠੀਕ ਆ। ਹੁਣ ਮੈਂ ਲੈਫਟ ਆਊਟ ਖੇਡਦਾ ਸੀ, ਸੈਂਟਰ ਫਾਰਵਰਡ ਰਤੂ ਖੇਡਦਾ ਸੀ। ਹੁਣ ਰਤੂ ਨੇ ਉਹਨੂੰ ਨੱਪਣਾ ਸੀ ਗੋਪੀ ਨੂੰ, ਕਿਉਂਕਿ ਜਦੋਂ ਤਿੰਨ ਟਿਕਦਾ ਸੀ ਉੱਤੇ ਗੋਪੀ ਦੇ ਉੱਤੇ ਰਤੂ ਨੇ ਰਹਿਣਾ ਸੀ। ਰਤੂ ਨੇ ਉਹਨੂੰ ਢਿੱਲਾ ਛੱਡਤਾ, ਉਹਨੇ ਪਹਿਲੇ 2 ਕੁ ਮਿੰਟਾਂ ਦੇ ਵਿੱਚ ਹੀ ਗੋਲ ਕਰਤਾ। ਆ ਕੇ ਤਿੰਨ ਮੜਿੱਕੇ, ਤਿੰਨ ਜੇ ਮੜਿੱਕ ਕੇ ਤੇ ਫੇਰ ਲੈ ਗਿਆ ਮਾਂ ਦਿਆ ਪੁੱਤਾ, ਉਹਨੇ ਤਾਂ 6 ਕੁ ਮਿੰਟਾਂ ਦੇ ਵਿੱਚ ਹੀ ਦੋ ਗੋਲ ਕਰਤੇ ਸਾਡੇ ਸਿਰ। ਤੇ ਮਾਸਟਰ ਆਪਣੇ ਲੇਰਾਂ ਮਾਰਨ ਲੱਗ ਗਏ, ਉਹ ਸਿਰ ਜੱਗ ਵੀ ਭੰਨਤੇ ਪਾਣੀ ਵਾਲੇ ਤਾਂਹ ਨੂੰ ਮਾਰ ਮਾਰ ਕੇ, ਇੰਨੇ ਗੁੱਸੇ ਦੇ ਵਿੱਚ ਆ ਗਏ, ਯਾਰ ਇਹ ਕੀ ਹੋਇਆ, 5 ਮਿੰਟਾਂ 'ਚ ਦੋ ਗੋਲ। ਤੇ ਢੁੱਡੀਕੇ ਵਾਲਾ ਮਾਸਟਰ ਤਾੜੀਆਂ ਮਾਰੇ ਵੀ ਸਾਡੀ ਟੀਮ ਜਾਂਦੀ ਹੈ ਜਿੱਤਦੀ। ਤੇ ਗੁਰਨਾਮ ਛੜਾ ਇੱਧਰ ਰਹਿੰਦਾ ਹੁੰਦਾ ਸੀਗਾ ਗੁਰਦੁਆਰੇ ਦੇ ਕੋਲੇ, ਤੇ ਉਹ ਫਿਰਦਾ ਸੀ ਦਾਲੇ ਦਾਲੇ, ਤੇ ਮੈਂ ਤੁੱਕੋਕੇ ਸੇਵਕ ਨਾਲ ਮੇਰੀ ਆੜੀ ਸੀਗੀ, ਉੱਥੇ ਅਸੀਂ ਜਾਂਦੇ ਹੁੰਦੇ ਸੀ। ਉਹ ਫਿਰਦਾ ਫਿਰਦਾ ਮੈਨੂੰ ਕਹਿੰਦਾ, "ਭੀਮ ਕਿਆ ਮਰ ਗਿਆ ਸਹੁਰੇ ਦਿਆ, ਇਹ ਕੀ ਹੋ ਗਿਆ ਤੇਰਾ? ਤੇ ਜਾ ਭੱਜ ਜਾ ਤੂੰ ਉੱਥੋਂ, ਰਤੂ ਤੋਂ ਨਹੀਂ ਲੋਟ ਆਉਣਾ, ਤੂੰ ਜਾ ਉੱਥੇ।" ਜਦੋਂ ਉਹਨੇ ਮੈਨੂੰ ਆਹ ਗੱਲ ਕਹੀ ਤੇ ਭਾਈ ਮੈਂ ਛੱਡ ਕੇ ਤੇ ਆਪਦੇ ਵਾਲਾ ਥਾਂ ਮੈਂ ਰਤੂ ਨੂੰ, ਮੈਂ ਭੱਜ ਜਾ ਓਏ ਉੱਥੇ ਚੱਲ ਉੱਧਰਲੇ ਪਾਸੇ ਤੋਂ। ਤੇ ਭਾਈ ਰਤੂ ਨੂੰ ਮੈਂ ਇੱਧਰ ਕਰਿਆ ਤੇ ਮੈਂ ਗੋਪੀ ਜਾਣ ਸਾਰ ਡਰਾ ਲਿਆ। ਪਹਿਲਾਂ ਤਾਂ ਮੈਂ ਊਂ ਡਰਾ ਲਿਆ ਗੱਲੀਂ ਬਾਤੀਂ, ਮੈਂ ਕਿਹਾ ਖਬਰ ਦੇਖ ਲਈਂ ਜੇ ਬਾਲ ਨੂੰ ਹੱਥ ਲਾਇਆ ਤਾਂ। ਭਾਈ ਕੁਛ ਉਹ ਡਰੂ ਬੰਦਾ ਸੀ, ਕੁਛ ਮੈਥੋਂ ਐਂ ਡਰ ਗਿਆ, ਕੁਛ ਮੈਂ ਉਹਦੇ ਉੱਤੇ ਚੜ੍ਹਿਆ ਰਿਹਾ। ਮੈਂ ਉਹਨੂੰ ਬਾਲ ਉਹਦੇ ਹੱਥ 'ਚ ਆਉਣ ਹੀ ਨਹੀਂ ਦਿੱਤੀ। ਜਦੋਂ ਮਾੜੀ ਜਿਹੀ ਆਵੇ ਮੈਂ ਹਾਕੀ ਉਡਾ ਦਿਆਂ ਮੂਹਰੇ, ਜਦੋਂ ਆਵੇ ਮੈਂ ਹਾਕੀ ਉਡਾ ਦਿਆਂ, ਮੈਂ ਨੱਪ ਲਿਆ ਬਈ ਜਮਾਂ ਹੀ।
ਨੱਪਿਆ ਤੇ ਆਪਣਾ ਫਾਰਵਰਡ ਆਪਣੇ ਚੜ੍ਹ ਗਏ। ਜਦੋਂ ਚੜ੍ਹੇ ਤੇ ਮੈਂ ਉਹਨਾਂ ਨੂੰ ਨੱਪੀ ਬਾਲ ਤੇ ਮੈਂ ਤੇ ਹਰੀਪਾਲ ਨੇ ਦੋਹਾਂ ਨੇ ਕੱਢ ਲਈ ਬਾਲ ਵਿੱਚੋਂ, ਕਿਉਂਕਿ ਮੇਰੀ ਸਪ੍ਰਿੰਟ ਬਹੁਤ ਸੀ, ਹਰੀਪਾਲ ਦੀ ਸਪ੍ਰਿੰਟ ਬਹੁਤ ਸੀ, ਅਸੀਂ ਦੋਨਾਂ ਨੇ ਬਾਲ ਕੱਢ ਲਈ ਵਿੱਚੋਂ। ਉਹ ਉਹਨਾਂ ਦੇ ਹਾਫ 'ਚ ਉੱਧਰ ਹੀ ਫਿਰਦੀਆਂ ਸੀ ਹਲੇ, ਉਹਨਾਂ ਦਾ ਬੰਦੇ ਉੱਧਰ ਹੀ ਫਿਰਦੇ ਸੀ ਪਹਿਲੇ ਹਾਫ ਵਾਲੇ। ਤੇ ਉੱਧਰੋਂ ਮੈਂ ਉਹਦੇ ਕੋਲੇ, ਉਹ ਮੇਰੇ ਕੋਲੇ, ਮੈਂ ਉਹਦੇ ਕੋਲੇ, ਉਹ ਮੇਰੇ ਕੋਲੇ, ਕਰਦੇ ਕਰਦੇ ਜਦੋਂ ਮੇਰੇ ਇੰਨੀ ਨੂੰ ਆਈ ਤੇ ਉਹਨਾਂ ਦਾ ਗੋਲਚੀ ਆਇਆ ਤੇ ਗੋਲਚੀ ਭਾਈ ਲੰਘਾ ਤਾ ਅਸੀਂ। ਲੰਘ ਗਿਆ ਤੇ ਆਰਾਮ ਦੇ ਨਾਲ ਅਸੀਂ ਗੋਲ ਕਰਿਆ ਪਹਿਲਾ, ਇੱਕ ਗੋਲ ਲਾਹ ਤਾ ਅਸੀਂ ਪਹਿਲੇ ਹਾਫ ਦੇ ਵਿੱਚ। ਤੇ ਇੰਨਾ ਜ਼ੋਰ ਲੱਗਿਆ, ਇੰਨਾ, ਕਿਤੇ ਉੱਧਰ ਡੀ 'ਚ, ਕਿਤੇ ਇੱਧਰ ਡੀ 'ਚ, ਕਿਤੇ ਉੱਧਰ ਡੀ 'ਚ, ਕਿਤੇ ਇੱਧਰ ਡੀ ਦੇ ਵਿੱਚ। ਤੇ ਮਾਸਟਰ ਸਾਡੇ ਦੁਆਲੇ ਦੁਆਲੇ ਘੁੰਮਣ ਲੱਗ ਗਏ। ਪੀਟੀ ਮਾਸਟਰ ਜਿਵੇਂ ਨਾ ਗਾਲ ਜਿਹੀ ਕੱਢਦਾ ਹੁੰਦਾ ਸੀ, ਉਹ ਗਾਲ ਜਿਹੀ ਕੱਢ ਕੱਢ ਕੇ, "ਉਹ ਦੌਧਰ ਮਰ ਗਏ ਤੁਸੀਂ, ਸਾਧੋ ਮਰ ਗਏ।" ਸਾਧ ਕਹਿੰਦਾ ਸੀ ਕਿਉਂਕਿ ਵਰਦੀ ਆਪਣੀ ਸਾਧਾਂ ਰੰਗੀ ਸੀ। "ਉਹ ਸਾਧੋ ਮਰ ਗਏ ਤੁਸੀਂ, ਉਹ ਸਾਧੋ ਮਰ ਗਏ ਤੁਸੀਂ।" ਕਰਦੇ ਕਰਦੇ ਭਾਈ ਹਾਫ ਟਾਈਮ ਆ ਗਿਆ। ਹਾਫ ਟਾਈਮ ਦੇ ਮਾਸਟਰਾਂ ਨੇ ਸਾਰਿਆਂ ਨੇ ਸਾਨੂੰ ਸੱਦ ਲਿਆ। ਸੱਦ ਕੇ ਕਹਿੰਦੇ, "ਕੋਈ ਗੱਲ ਨਹੀਂ, ਤੁਸੀਂ ਬਹੁਤ ਵਧੀਆ ਖੇਡਦੇ ਆ, ਇਸੇ ਤਰ੍ਹਾਂ ਹੀ ਤੁਸੀਂ ਗੋਪੀ ਦੇ ਉੱਤੇ ਚੜ੍ਹ ਕੇ ਰਹੋ। ਸਰਜੀਤ ਸਿੰਘ, ਤੂੰ ਨੱਪੀ ਰੱਖੀਂ ਤੇ ਗੋਲ ਤੁਸੀਂ ਹੀ ਤਾਰਨਾ।" ਸਾਨੂੰ ਕਹਿੰਦੇ, "ਕਾਇਮ ਹੋ ਜਾਓ ਮੂਹਰਲੇ ਫਾਰਵਰਡ।" ਤੇ ਮਗਰ ਸਾਡਾ ਡਿਫੈਂਸ ਬਹੁਤ ਚੰਗਾ ਸੀਗਾ। ਗੋਲਚੀ ਵੀ ਸਾਡਾ ਹਾਕਮ ਸੀ ਰੱਖੋਕਾ, ਬੜਾ ਵਧੀਆ ਗੋਲਚੀ ਸੀਗਾ ਤੇ ਸਾਡੇ ਇਹ ਫੁੱਲ ਬੈਕ ਵੀ ਬੜੇ ਵਧੀਆ ਸੀ। ਤੇ ਇਹ ਮਗਰੋਂ ਬਾਲ ਨਹੀਂ ਸੀ ਛੇਤੀ ਜਾਣ ਦਿੰਦੇ ਪਿੱਛੇ ਗੋਲਕੀਪਰ ਕੋਲੇ, ਤੇ ਅਸੀਂ ਇੱਧਰ ਮੂਹਰਲੇ ਫਾਰਵਰਡ ਕਾਇਮ ਹੋ ਗਏ। ਕਾਇਮ ਹੋ ਗਏ ਤੇ ਜਦੋਂ ਦੂਜਾ ਹਾਫ ਦੇ ਵਿੱਚ ਪਾਣੀ ਪੂਣੀ ਪੀ ਕੇ ਅਸੀਂ ਤੁਰੇ ਤੇ ਭਾਈ 5 ਕੁ ਮਿੰਟਾਂ ਦੇ ਵਿੱਚ ਅਸੀਂ ਗੋਲ ਲਾ ਤਾ। ਜਦੋਂ ਗੋਲ ਲਾ ਤਾ ਤੇ ਬਰਾਬਰ ਬਰਾਬਰ ਹੋ ਗਏ ਤੇ ਢੁੱਡੀ ਵਾਲਾ ਮਾਸਟਰ ਇੰਨੀਆਂ ਚੀਕਾਂ ਮਾਰੇ, ਇੰਨੀਆਂ ਚੀਕਾਂ ਮਾਰੇ, "ਹਾਏ ਓ ਤੁਸੀਂ ਸਾਨੂੰ ਜਿੱਤੇ, ਸਾਨੂੰ ਜਾਣ ਕੇ ਜਿੱਤਦੇ ਆ, ਤੁਸੀਂ ਸਾਨੂੰ ਕੁੱਟ ਕੇ ਜਿੱਤਦੇ ਆ, ਸਾਨੂੰ ਤੁਸੀਂ ਧੱਕਾ ਕਰਦੇ ਆ, ਤੁਸੀਂ ਐਂ ਕਰਦੇ ਆ, ਉਹ ਕਰਦੇ ਆ।" ਤੇ ਆਪਣੇ ਮਾਸਟਰ ਕਹਿੰਦੇ, "ਧੱਕਾ ਤਾਂ ਤੂੰ ਕਰਦਾ ਯਾਰ, ਜਿਹੜਾ ਉੱਧਰੋਂ ਮੋਗੇ ਚੋਂ ਕਟਾ ਕੇ ਦੌਧਰ ਚ ਕਰਾਈ ਐ, ਧੱਕਾ ਤਾਂ ਤੂੰ ਕਰਿਆ ਦੌਧਰ ਨਾਲ, ਇੱਧਰ ਟੀਮ ਕਿੱਥੇ ਲਿਆ ਕੇ ਮੋਗੇ ਜ਼ਿਲ੍ਹੇ ਦੀ ਇੱਧਰ ਵਾੜਤੀ ਲਿਆ ਕੇ।" ਚੱਲ ਭਾਈ ਐਂ ਹੁੰਦੇ ਉਹਦੇ ਤੇ ਆ ਗਏ ਤੇ ਦੋ ਰਹਿ ਗਏ ਸਾਰੇ, 15-18 ਕੁ ਮਿੰਟ ਰਹਿ ਗਏ। 15-18 ਮਿੰਟ ਚੋਂ 10 ਕੁ ਮਿੰਟ ਰਹਿੰਦੇ ਸੀ ਤੇ ਅਸੀਂ ਇੱਕ ਗੋਲ ਉਹਨਾਂ ਦੇ ਸਿਰ ਕਰਤਾ, ਢੁੱਡੀਕੇ ਵਾਲਿਆਂ ਦੇ ਸਿਰ। ਬਸ ਗੱਲ ਛੱਡ ਦੇ, ਫਿਰ ਤਾਂ ਆਪਣੇ ਡੀ 'ਚ ਹੀ ਬਾਲ ਰਹੀ ਆ, ਕਿਤੇ ਸ਼ਾਰਟ ਕਾਰਨਰ, ਕਿਤੇ ਕੁਛ, ਕਿਤੇ ਸ਼ਾਰਟ ਕਾਰਨਰ, ਕਿਤੇ ਆਪਣਾ ਪਲੰਟੀ ਕਾਰਨਰ ਤਾਂ ਨਹੀਂ ਮਿਲਿਆ। ਪਲੰਟੀ ਕਾਰਨਰ ਮਿਲਿਆ ਸੀ ਇੱਕ ਵਾਰੀ, ਪਰ ਉਹ ਆਪਣਾ ਗੋਲਚੀ ਰੋਕ ਗਿਆ। ਤੇ ਕਿਉਂਕਿ ਉਦੋਂ ਸਿਰ 'ਚ ਮਰਵਾ ਲਈਦੇ, ਹਾਕੇ ਐਂ ਮੂਹਰੇ ਹਿੱਕ ਕਰਦੇ ਸੀ, ਸ਼ਾਰਟ ਕਾਰਨਰ ਦਾ ਇੱਕ ਵੀ ਨਹੀਂ ਲੱਗਣ ਦਿੱਤਾ। ਸਪ੍ਰਿੰਟ ਮੇਰੀ ਬਹੁਤ ਤਗੜੀ, ਜਦੋਂ ਨੂੰ ਬਾਲ ਜਾਂਦੀ ਸੀ ਉਦੋਂ ਹੀ ਮੈਂ ਜਾ ਵੜਦਾ ਸੀ ਉੱਤੇ, ਹਾਕੀ ਮਾਰ ਕੇ ਮੈਂ ਗਾਂਹ ਲੰਘਾ ਦੇਣੀ। ਜਾਂ ਮੈਂ ਜੇ ਉਹਨੇ ਕੱਟ ਵੀ ਮਾਰਨੀ ਤੇ ਮੈਂ ਲੰਘਾ ਲੈਣੀ, ਹਾਕੀ ਤੇ ਰੋਕ ਲੈਣੀ ਜਾਂ ਹਿੱਕ ਤੇ ਰੋਕ ਲੈਣੀ। ਇਸ ਤਰ੍ਹਾਂ ਹੀ ਅਸੀਂ ਰੋਕੀ ਗਏ ਭਾਈ। ਤੇ ਬਸ ਹੁੰਦੇ ਉਹਦੇ ਜਿਹੜੇ ਮਗਰਲੇ 10 ਮਿੰਟ ਸੀ ਨਾ, ਮਾਂ ਦਿਆ ਪੁੱਤਾ ਤੂੰ ਗੱਲ ਛੱਡ, ਜਿਵੇਂ ਪਾਕਿਸਤਾਨ ਤੇ ਭਾਰਤ ਦਾ ਜੰਗ ਲੱਗਿਆ ਹੁੰਦਾ ਨਾ, ਆਹ ਸਾਡਾ ਟਾਈਮ ਸੀ ਉਦੋਂ ਦੇਖਣ ਵਾਲਾ। ਜਿਹੜੇ ਬੰਦਿਆਂ ਨੇ ਉਦੋਂ ਹਾਕੀ ਦੀ ਟੀਮ ਇਹ ਦੇਖੀ ਆ ਨਾ ਖੇਡਦੀ, ਢੁੱਡੀਕੇ ਤੇ ਦੌਧਰ, ਉਹਨਾਂ ਨੂੰ ਪਤਾ ਵੀ ਇਹ ਕੀ ਯੁੱਧ ਲੱਗਿਆ ਸੀ। ਇੰਨਾ ਸਾਡਾ ਭੈੜਾ ਯੁੱਧ ਲੱਗਿਆ, ਗੋਲ ਉਹਨਾਂ ਦੇ ਸਿਰ ਸੀ ਢੁੱਡੀਕੇ ਵਾਲਿਆਂ ਦੇ, ਤੇ ਆਪਣੇ ਸਿਰੋਂ ਤਾਰਨ ਨੂੰ ਫਿਰਦੇ ਸੀ, ਤਾਰ ਕੇ ਤੇ ਹੋਰ ਕਰਨ ਨੂੰ ਫਿਰਦੇ ਸੀ, ਹੋਰ ਉਹਨਾਂ ਤੋਂ ਹੋਇਆ ਨਹੀਂ ਨਾ ਤੇ ਉਹ ਨਾ ਗੋਲ ਉਤਰਿਆ ਹੀ ਹੈ।
ਇਸ ਤਰ੍ਹਾਂ ਕਰਕੇ ਸਾਧ ਸੰਗਤ ਜਦੋਂ ਹੋ ਗਿਆ ਨਾ ਸਾਡੇ ਬਰਾ ਮਿੰਟ ਰਹਿ ਗਏ ਦੋ ਤਿੰਨ, ਬਹੁਤ ਇੰਨਾ ਜ਼ੋਰ ਲੱਗਾ ਤੇ ਮੈਂ ਮੱਥੇ 'ਚ ਮਰਵਾ ਲਈ ਆਪਦੇ ਇੱਥੇ ਬਾਲ ਜਦੋਂ ਐਂ ਬੁੜਕ ਕੇ ਤਾਹਾਂ ਜਾ ਕੇ। ਤੇ ਚੱਲ ਉਹਨੇ ਸ਼ਾਰਟ ਕਾਰਨਰ ਦੇਤਾ ਸੀਗਾ ਵੀ ਇਹਨੇ ਜਾਣ ਕੇ ਸਿਰ ਕਰਿਆ ਮੂਹਰੇ ਤੇ ਚੱਲ ਸ਼ਾਰਟ ਕਾਰਨਰ ਦੇ, ਸ਼ਾਰਟ ਕਾਰਨਰ ਅਸੀਂ ਲੱਗਣ ਨਹੀਂ ਦਿੱਤਾ। ਉਹਨੇ ਤੇ ਟਾਈਮ ਹੋ ਗਿਆ ਬਰਾਬਰ। ਫਿਰ ਮਾਸਟਰਾਂ ਨੇ ਮੈਨੂੰ ਇੰਨਾ ਚੱਕਿਆ ਤਾਹਾਂ, 10 ਮਿੰਟ ਮੇਰੇ ਪੈਰ ਨਹੀਂ ਉਹ ਥੱਲੇ ਲੱਗਣ ਦਿੱਤੇ। ਉਹ ਕੈਪਟਨ ਆ, ਉਹ ਸਰਜੀਤ ਸਿੰਘਾ, ਤੂੰ ਜਿਤਾ ਤੀ ਟੀਮ ਅੱਜ, ਉਹ ਜਿਤਾ ਤਾ ਦੌਧਰ ਤੂੰ ਅੱਜ, ਆਹ ਤਾਂ ਰੱਖ ਵਿਖਾਈ ਯਾਰ, ਸਾਰਾ ਟੂਰਨਾਮੈਂਟ ਹੀ ਜਿੱਤ ਲਿਆ ਓਏ। ਬਸ ਹੁਣ ਆਪਾਂ ਮਾਨ ਮਾਸਟਰ ਹੋਣੀਂ, ਮਾਸਟਰ ਕੁੱਕੀ ਮਾਸਟਰ ਹੋਣੀਂ, ਇੰਨਾ ਮਾਸਟਰ ਖੁਸ਼ੀ ਉਹਨਾਂ ਨੂੰ ਚੜ੍ਹੀ, ਤੂੰ ਗੱਲ ਹੀ ਛੱਡ ਦੇ। ਰਾਤ ਨੂੰ ਉਹਨੇ ਸ਼ਰਾਬ ਪੀਤੀ, ਇੱਥੇ ਸਕੂਲ ਦੇ ਵਿੱਚ ਹੀ ਭੰਗੜਾ ਜਿਹਾ ਪਾਉਂਦੇ ਹੁੰਦੇ, ਇੱਥੇ ਆਉਂਦੇ ਹੁੰਦੇ ਸੀ। ਤੇ ਉਦੋਂ ਵੀ ਸਾਡਾ ਸਰਜੀਤ ਸਿੰਘ, ਸਰਜੀਤ ਸਿੰਘ ਆਈਂ ਕਰਦੇ ਫਿਰਨ ਵੀ ਯਾਰ ਕੀ ਜੀਤ ਨੇ ਅੱਜ ਆਪਣੀ, ਸਰਜੀਤ ਨੇ ਆਪਣੀ ਰੱਖ ਦਿਖਾਈ, ਸਰਜੀਤ ਨੇ ਆਪਣੀ ਰੱਖ, ਕਿਉਂਕਿ ਮੈਂ ਜਾ ਕੇ ਜ਼ੋਰ ਲਾ, ਮੈਂ ਰੱਤੂ ਨੂੰ ਪਾਸੇ ਕੱਢ ਲਾ, ਮੈਂ ਤੂੰ ਚੱਲ ਲੈਫਟ ਆਊਟ। ਜਦੋਂ ਮੈਂ ਜਾ ਵੜਿਆ, ਗੋਲ ਨਹੀਂ ਆਪਦੇ ਨੇ ਫਿਰ ਆਪਾਂ ਹੋਣ ਦਿੱਤਾ। ਉੱਧਰ ਤਿੰਨ ਗੋਲ ਕਰੇ ਅਸੀਂ, ਦੋ ਲਾਹੇ ਤੇ ਇੱਕ ਕਰਿਆ। ਹੁਣ ਦੋ ਲਾਹ ਕੇ ਇੱਕ ਗੋਲ ਕਰਨਾ ਤੇ ਲਾ ਲਓ ਹਿਸਾਬ ਵੀ ਕਿੰਨਾ ਤਕੜਾ ਖੇਡਣਾ ਪਊ, ਤਾਂ ਜਾ ਕੇ ਲਹੂ ਗੋਲ। ਜੇ ਅੱਜ ਕੋਈ ਹਾਕੀ ਖੇਡਦਾ ਨਾ ਜਿਹੜਾ ਬੰਦਾ, ਉਹਨੂੰ ਪਤਾ ਲੱਗਦਾ ਵੀ ਕਿਵੇਂ ਦੋ ਗੋਲ ਕਰੀਦਾ ਤੇ ਕਿਵੇਂ ਫਿਰ ਤੀਜਾ ਕਰੀਦਾ। ਤੇ ਐਂ ਜ਼ੋਨ ਜਿੱਤਿਆ ਸੀ ਇੱਥੋਂ। ਜ਼ੋਨ ਜਿੱਤ ਕੇ ਫਿਰ ਅਸੀਂ ਸਿਲੈਕਸ਼ਨ ਕਰੀ। ਅਸੀਂ ਤਾਂ ਨਹੀਂ ਸੀ ਢੁੱਡੀਕਾਂ ਦਾ ਕੋਈ ਮੁੰਡਾ ਪਾਉਂਦੇ ਵੀ ਇਹਨਾਂ ਨੂੰ ਆਪਾਂ ਜਿੱਤਿਆ, ਇਹਨਾਂ ਨੇ ਆਪਾਂ ਨੂੰ ਹਰਾਉਣਾ ਹੈ ਗਾਹਾਂ ਜਾ ਕੇ। ਤੇ ਪਰ ਆਪਣੇ ਮਾਸਟਰ ਨਹੀਂ ਮੰਨੇ, ਕਹਿੰਦੇ ਨਹੀਂ ਯਾਰ, ਆਪਾਂ ਢੁੱਡੀਕਾਂ 'ਚ ਦੋ ਮੁੰਡੇ ਪਾਉਣੇ ਆ, ਗੋਪੀ ਪਾ ਲਿਆ, ਇੱਕ ਹੋਰ ਪਾ ਲਿਆ। ਇਹ ਜਾ ਕੇ ਉੱਥੇ ਚੱਲੇ ਹੀ ਨਹੀਂ। ਪਹਿਲੇ ਜਾ ਕੇ ਮੁਕਤਸਰ ਜ਼ਿਲ੍ਹੇ ਨਾਲ ਸੀ ਸਾਡੀ ਭਾਈ ਤੇ ਮੁਕਤਸਰ ਜ਼ੋਨ ਵਾਲਿਆਂ ਨਾਲ, ਜ਼ਿਲ੍ਹੇ ਵਾਲਿਆਂ ਨਾਲ, ਤੇ ਸੱਤ ਗੋਲ ਮੈਂ ਇਕੱਲੇ ਨੇ ਕਰੇ ਸੀ। ਮੁਕਤਸਰ ਵਾਲਿਆਂ ਨਾਲ ਇੰਨੇ ਜਣੇ ਗੋਲ ਕਰਦੇ, ਸੱਤ ਅੱਠ ਗੋਲ ਕਰੇ ਵੇ ਸੀ ਉਹਨਾਂ ਸਿਰ, ਤੇ ਸੱਤ ਗੋਲ ਮੇਰੇ ਇਕੱਲੇ ਦੇ ਸੀ। ਤੇ ਮੋਗੇ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਇਹ ਇਕੱਲਾ ਇਹਨਾਂ ਚੋਂ ਸਾਰਿਆਂ ਚੋਂ ਕੈਂਟਰ ਆ। ਮੋਗੇ ਵਾਲਿਆਂ ਨੇ ਜਿਵੇਂ ਮੈਂ ਗੋਪੀ ਤੇ ਲੱਗਿਆ ਸੀ, ਮੇਰੇ ਉੱਤੇ ਕੁਲਜੀਤਾ ਲੱਗ ਗਿਆ, ਥੋੜ੍ਹਾ ਬੁੱਟਰ ਵਾਲਾ ਜਿਹੜਾ ਲੰਮਾ ਜਿਹਾ ਹੁੰਦਾ ਸੀ, ਖੇਡਦਾ ਹੁੰਦਾ ਸੀ ਇੱਕ, ਉਹ ਲੱਗ ਗਿਆ ਮੇਰੇ ਉੱਤੇ। ਕੁਲਜੀਤਾ ਹੀ ਉਹਨੂੰ ਖਨੀ ਕਹਿੰਦੇ ਹੁੰਦੇ ਸੀ, ਆਹੋ ਲੰਮਾ ਜਿਹਾ, ਉਹ ਮੇਰੇ ਉੱਤੇ ਲੱਗ ਗਿਆ। ਉਹ ਹੁਣ ਐਂ ਮੈਨੂੰ ਉਹ ਨਾ ਗਾਂਹ ਤੁਰਨ ਦੇਵੇ, ਕਿਉਂਕਿ ਉਹਨੂੰ ਪਤਾ ਸੀ ਵੀ ਗੋਪੀ ਇਹਨੇ ਨੱਪਿਆ ਸੀ, ਆਪਾਂ ਇਹਨੂੰ ਨੱਪ ਲਓ। ਤੇ ਇਹ ਗੋਪੀ ਹੋਣੀਂ ਚੱਲੇ ਨਹੀਂ, ਕਿਉਂਕਿ ਇਹਨਾਂ ਦੇ ਮਨ 'ਚ ਬੇਈਮਾਨੀ ਸੀ ਵੀ ਆਪਾਂ ਜ਼ਿਲ੍ਹਾ ਇਹਨਾਂ ਨੂੰ ਜਿੱਤਣ ਹੀ ਨਹੀਂ ਦੇਣਾ, ਕਿਉਂਕਿ ਆਪਾਂ ਨੂੰ ਹਰਾਇਆ ਇਹਨਾਂ ਨੇ। ਅਸੀਂ ਬਹੁਤ ਮਾਸਟਰਾਂ ਨੂੰ ਕਿਹਾ ਵੀ ਬੱਧਨੀ ਦੇ ਮੁੰਡੇ ਪਾ ਲਈਏ ਦੋ ਹੋਰ ਵੱਧ, ਤੇ ਜਾਣ ਦਿਓ ਤੁਸੀਂ, ਆਪਾਂ ਜ਼ੋਨ ਜ਼ਿਲ੍ਹਾ ਜਿੱਤ ਲਾਂਗੇ। ਪਰ ਫੇਰ ਵੀ ਅਸੀਂ ਜ਼ਿਲ੍ਹਾ ਉਸ ਟਾਈਮ ਅਸੀਂ ਹਾਰ ਗਏ ਸੀ। ਫਿਰ ਮੋਗੇ ਦੇ ਵਿੱਚ ਸਿਲੈਕਸ਼ਨ ਹੋਈ ਮੇਰੀ ਨਾਲ, ਮੇਰੀ ਤੇ ਹਰੀਪਾਲ ਦੀ ਤੇ ਗੁਰਮੀਤ ਭਲਵਾਨ ਕੇ ਦੀ, ਤਿੰਨਾਂ ਜਣਿਆਂ ਦੀ। ਫਿਰ ਅਸੀਂ ਖੇਲਣ ਗਏ ਕੁਰਾਲੀ ਸ਼ਹਿਰ ਦੇ ਵਿੱਚ, ਉੱਥੇ ਹੋਇਆ ਸੀ ਪੰਜਾਬ ਦਾ ਮੈਚ। ਪੰਜਾਬ 'ਚ ਅਸੀਂ ਦੂਜਾ ਨੰਬਰ ਤੇ ਸਰਟੀਫਿਕੇਟ ਲੈ ਕੇ ਆਏ ਸੀ, ਮੈਂ ਤੇ ਗੁਰਮੀਤ। ਮੈਂ ਲੈਫਟ ਆਊਟ ਖੇਡਿਆ ਸੀ, ਗੁਰਮੀਤ ਸੈਂਟਰ ਫਾਰਵਰਡ ਖੇਡਿਆ ਸੀ। ਤੇ ਇਹ ਸਾਨੂੰ ਉਹਨਾਂ ਨੇ ਘਲਾਇਆ, ਦੋ ਦੋ ਜਾਣੀ ਮੈਚ ਖੇਡੇ ਅਸੀਂ। ਤੇ ਖੇਡ ਕੇ ਫਿਰ ਸਾਨੂੰ ਸਰਟੀਫਿਕੇਟ ਮਿਲਿਆ ਸੀ ਪੰਜਾਬ ਦੇ 2 ਨੰਬਰ ਦਾ। ਜਲੰਧਰ ਸਪੋਰਟਸ ਸਕੂਲ ਨੂੰ ਅਸੀਂ ਹਾਰੇ ਸੀ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜਿਹੜਾ ਜਿਨ੍ਹਾਂ ਨੇ ਹਾਕੀ ਦਾ ਮੈਚ ਉਸ ਟਾਈਮ ਦਾ ਦੇਖਿਆ ਨਾ, ਉਹਨਾਂ ਨੂੰ ਪਤਾ ਸੀ ਵੀ ਹਾਕੀ ਕਿੰਨੀ ਗੇਮ ਤਕੜੀ। ਉਸ ਤੋਂ ਬਾਅਦ ਮੈਂ ਕਬੱਡੀ ਵੀ ਖੇਡੀ ਆ, ਕਬੱਡੀ ਵੀ ਮੈਂ ਇਸੇ ਤਰ੍ਹਾਂ ਹੀ ਫੁਰਤੀ ਨਾਲ ਬਹੁਤ ਖੇਡੀ ਆ। ਇਹ ਸੀ ਮੇਰਾ ਹਾਕੀ ਦਾ ਮੈਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।